ਨੋ ਡਾਊਟ ਬਹੁਤ ਤੁਸੀਂ ਸਾਰੀ ਆਡੀਅੰਸ ਨੂੰ, ਮੈਨੂੰ ਨਹੀਂ ਸਾਰੀ ਆਡੀਅੰਸ ਨੂੰ ਬੜਾ ਪ੍ਰਭਾਵਿਤ ਕੀਤਾ। ਕਿਹੋ ਜਿਹੀ ਮਿਲੀ ਆ ਫੀਡਬੈਕ?
ਫੀਡਬੈਕ ਤਾਂ ਬਹੁਤ ਵਧੀਆ ਮਿਲੀ ਹੈ, ਪਰ ਸਾਨੂੰ ਪਤਾ ਵੀ ਹਲੀਮੀ ਵੀ ਰੱਖਣੀ ਚਾਹੀਦੀ ਹੈ, ਹੰਬਲ ਵੀ ਰਹਿਣਾ ਚਾਹੀਦਾ। ਇਹ ਤਾਂ ਅਸੀਂ ਸੇਵਾ ਦੀ ਤੌਰ ਤੇ ਕਰਦੇ ਹਾਂ।
ਉਹਨਾਂ ਦੇ ਕੁਝ ਸਮੱਸਿਆਵਾਂ ਜਿਹੜੀਆਂ ਤੁਸੀਂ ਸਾਹਮਣੇ ਰੱਖੀਆਂ, ਤੁਹਾਡੇ ਮਨ 'ਚ ਇਹ ਕਿੱਦਾਂ ਖਿਆਲ ਆਇਆ ਵੀ ਮੈਂ ਇਹ ਇੱਥੇ ਪੇਸ਼ ਕਰਾਂ?
ਮੈਂ ਸੋਚਿਆ ਸੀ ਵੀ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਦੇ ਪੱਖ ਅਸੀਂ ਉਹਨਾਂ ਤੋਂ ਸੁਣੀਏ। ਸੋ ਮੈਂ ਉਹਨਾਂ ਨੂੰ ਪੁੱਛਿਆ, ਮੈਂ 10 ਤੋਂ ਜ਼ਿਆਦਾ ਨੌਜਵਾਨਾਂ ਨੂੰ ਪੁੱਛਿਆ ਕੁਐਸਚਨ ਵੀ ਤੁਹਾਡੇ ਕੀ ਜਵਾਬ ਹੈ, ਤੁਹਾਡੇ ਕੀ ਸੁਝਾਅ ਹੈ, ਵੀ ਅਸੀਂ ਕਿਵੇਂ ਇੰਪਰੂਵ ਕਰ ਸਕਦੇ ਹਾਂ।
ਜਾਂ ਸਾਡੇ ਨੌਜਵਾਨਾਂ ਦੇ ਮਨ ਵਿੱਚ ਚੱਲਦੇ ਆ, ਉਹ ਜ਼ਰੂਰ ਸਾਡੀ ਆਡੀਅੰਸ ਨਾਲ ਸਾਹਮਣੇ ਰੱਖੋ ਉਹਨਾਂ ਦੇ।
ਹਾਂਜੀ, ਪਹਿਲਾ ਕੁਐਸਚਨ ਸੀ ਵੀ ਚੈਲੰਜਸ ਕੀ ਆਉਂਦੇ ਆ ਨੌਜਵਾਨਾਂ ਨੂੰ। ਦੂਸਰਾ ਕੁਐਸਚਨ ਸੀ ਵੀ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਦੇ ਲਈ ਵੀ।
ਜੀ ਦੋਸਤੋ, 37ਵੀਆਂ ਸਿੱਖ ਗੇਮਸ ਜਿਹੜੀਆਂ ਸਿਡਨੀ ਦੇ ਵਿੱਚ ਹੋ ਰਹੀਆਂ ਤੇ ਸਿੱਖ ਗੇਮਾਂ ਦਾ ਅਹਿਮ ਅੰਗ ਸਿੱਖ ਫੋਰਮ ਹੁੰਦਾ। ਭਾਵੇਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ ਤੇ ਕੁਝ ਲੋਕਾਂ ਨੇ ਇੱਥੇ ਸ਼ਮੂਲੀਅਤ ਕੀਤੀ ਆ ਸਿੱਖ ਫੋਰਮ ਦੇ ਵਿੱਚ ਕਿ ਸਿੱਖ ਕੌਮ ਨੂੰ ਦਰਪੇਸ਼ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਪਹਿਲਾਂ ਆਪਾਂ ਗੱਲ ਕਰਨੀ ਆ ਤੇ ਫਿਰ ਉਹਨਾਂ ਦੇ ਹੱਲ। ਤੇ ਬੜਾ ਪ੍ਰਭਾਵਿਤ ਕੀਤਾ ਆ ਸਾਹਿਬਜੀਤ ਹੁਣਾਂ ਦੀ ਸਪੀਚ ਨੇ। ਇੱਥੇ ਦੇ ਬੌਰਨ ਹੈਗੇ ਆ ਬ੍ਰਿਸਬੇਨ ਦੇ ਵਿੱਚ ਤੇ ਸਿੱਖ ਯੂਥ ਜਿਹੜਾ ਆ ਉਹਨੂੰ ਇੱਕ ਮੇਨ ਸਟਰੀਮ ਦੇ ਵਿੱਚ ਲੈ ਕੇ ਆਉਣ ਦੇ ਲਈ ਕਾਫੀ ਉਹ ਕੰਮ ਕਰ ਰਹੇ ਆ। ਸਭ ਤੋਂ ਪਹਿਲਾਂ ਤੁਹਾਡੀ ਸਪੀਚ ਸੁਣੀ ਆ, ਨੋ ਡਾਊਟ ਬਹੁਤ ਤੁਸੀਂ ਸਾਰੀ ਆਡੀਅੰਸ ਨੂੰ, ਮੈਨੂੰ ਨਹੀਂ ਸਾਰੀ ਆਡੀਅੰਸ ਨੂੰ ਬੜਾ ਪ੍ਰਭਾਵਿਤ ਕੀਤਾ। ਕਿਹੋ ਜਿਹੀ ਮਿਲੀ ਆ ਫੀਡਬੈਕ?
ਫੀਡਬੈਕ ਤਾਂ ਬਹੁਤ ਵਧੀਆ ਮਿਲੀ ਹੈ, ਪਰ ਸਾਨੂੰ ਪਤਾ ਵੀ ਹਲੀਮੀ ਵੀ ਰੱਖਣੀ ਚਾਹੀਦੀ ਹੈ, ਹੰਬਲ ਵੀ ਰਹਿਣਾ ਚਾਹੀਦਾ। ਇਹ ਤਾਂ ਅਸੀਂ ਸੇਵਾ ਦੀ ਤੌਰ ਤੇ ਕਰਦੇ ਹਾਂ ਜੀ।
ਹਾਂਜੀ, ਨਹੀਂ ਉਹ ਵਧੀਆ ਲੱਗਾ ਆ। ਪਰ ਤੁਸੀਂ ਜਿੱਦਾਂ ਕਿਹਾ ਵੀ ਇੱਥੇ ਦੇ ਜਿਹੜੇ ਬੱਚੇ ਬੋਰਨ ਆ, ਉਹਨਾਂ ਦੀਆਂ ਤੁਸੀਂ ਗੱਲ ਕੀਤੀ ਕਿ ਕੀ ਕੀ ਸਮੱਸਿਆਵਾਂ ਦਰਪੇਸ਼ ਆਉਂਦੀਆਂ ਆ ਕਿ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਸਿੱਖੀਜ਼ਮ ਦੇ ਕੋਈ ਵੀ ਸਟਰੀਮ ਦੇ ਵਿੱਚ ਜਾਂਦੇ ਆ, ਉੱਥੇ ਉਹਨਾਂ ਦੇ ਕੁਝ ਸਮੱਸਿਆਵਾਂ ਜਿਹੜੀਆਂ ਤੁਸੀਂ ਸਾਹਮਣੇ ਰੱਖੀਆਂ, ਤੁਹਾਡੇ ਮਨ 'ਚ ਇਹ ਕਿੱਦਾਂ ਖਿਆਲ ਆਇਆ ਵੀ ਮੈਂ ਇਹ ਇੱਥੇ ਪੇਸ਼ ਕਰਾਂ?
ਮੈਂ ਸੋਚਿਆ ਸੀ ਵੀ ਜਿਹੜੇ ਸਾਡੇ ਨੌਜਵਾਨ ਹੈ, ਉਹਨਾਂ ਦੇ ਪੱਖ ਅਸੀਂ ਉਹਨਾਂ ਤੋਂ ਸੁਣੀਏ। ਸੋ ਮੈਂ ਉਹਨਾਂ ਨੂੰ ਪੁੱਛਿਆ, ਮੈਂ 10 ਤੋਂ ਜ਼ਿਆਦਾ ਨੌਜਵਾਨਾਂ ਨੂੰ ਪੁੱਛਿਆ ਕੁਐਸਚਨ ਵੀ ਤੁਹਾਡੇ ਕੀ ਜਵਾਬ ਹੈ, ਤੁਹਾਡੇ ਕੀ ਸੁਝਾਅ ਹੈ, ਵੀ ਅਸੀਂ ਕਿਵੇਂ ਇੰਪਰੂਵ ਕਰ ਸਕਦੇ ਹਾਂ। ਫਿਰ ਮੈਂ ਉਹਨਾਂ ਨੂੰ ਪੁੱਛ ਕੇ ਫਿਰ ਮੈਂ ਉਹ ਪ੍ਰੈਜ਼ੈਂਟ ਕੀਤਾ। ਪਰ ਮੇਨ ਜਿਹੜਾ ਪੱਖ ਆਇਆ ਵੀ ਉਹਨਾਂ ਦੇ ਕੁਐਸਚਨ ਬਹੁਤ ਹੁੰਦੇ ਆ ਤੇ ਉਹ ਆਨਸਰ ਕਿਵੇਂ ਕਰਨੇ ਆ, ਤੇ ਅਸੀਂ ਸਾਰੇ ਜਿਹੜੇ ਖਾਸ ਕਰਕੇ ਕਾਫੀ ਸਿਆਣੇ ਹੈ, ਜਿਨ੍ਹਾਂ ਨੂੰ ਸਿੱਖੀ ਦੇ ਬਾਰੇ ਜ਼ਿਆਦਾ ਪਤਾ, ਉਹਨਾਂ ਦੀ ਹੈਲਪ ਦੀ ਬਹੁਤ ਜ਼ਰੂਰਤ ਹੈ।
ਹਾਂਜੀ, ਵੈਸੇ ਚਲੋ ਮੈਂ ਸਪੀਚ ਸੁਣੀ ਵੀ ਆ। ਤੁਸੀਂ ਉਹ ਜਿਹੜੇ ਕੁਐਸਚਨਸ ਆ ਜਾਂ ਜਿਹੜੇ ਅੱਜ ਬੱਚਿਆਂ ਦੇ ਵਿੱਚ ਮਨ 'ਚ ਚੱਲਦੇ ਆ ਜਾਂ ਸਾਡੇ ਨੌਜਵਾਨਾਂ ਦੇ ਮਨ ਵਿੱਚ ਚੱਲਦੇ ਆ, ਉਹ ਜ਼ਰੂਰ ਸਾਡੀ ਆਡੀਅੰਸ ਨਾਲ ਸਾਹਮਣੇ ਰੱਖੋ ਉਹਨਾਂ ਦੇ।
ਹਾਂਜੀ, ਪਹਿਲਾ ਕੁਐਸਚਨ ਸੀ ਵੀ ਚੈਲੰਜਸ ਕੀ ਆਉਂਦੇ ਆ ਨੌਜਵਾਨਾਂ ਨੂੰ। ਦੂਸਰਾ ਕੁਐਸਚਨ ਸੀ ਵੀ ਅਸੀਂ ਕੀ ਕਰ ਸਕਦੇ ਆ ਉਹਨਾਂ ਦੇ ਲਈ ਵੀ ਗੁਰਦੁਆਰਾ ਸਾਹਿਬ ਤੇ ਕਲਚਰਲ ਜਿਹੜੇ ਸਪੇਸਿਸ ਹੈ, ਉਹਨਾਂ ਨੂੰ ਜ਼ਿਆਦਾ ਇਨਕਲੂਡ ਕਰ ਸਕੀਏ, ਤੇ ਉਹਨਾਂ ਨੂੰ ਕੀ ਲੱਗਦਾ ਵੀ ਕਿਹੜੇ ਇਵੈਂਟਸ ਤੇ ਫੰਕਸ਼ਨਸ ਉਹਨਾਂ ਲਈ ਵਧੀਆ ਹੋਣਗੇ ਵੀ ਜੇ ਅਸੀਂ ਕਰਾਈਏ ਤੇ ਉਹ ਹਿੱਸਾ ਲੈਣਗੇ ਵੱਧ ਚੜ੍ਹ ਕੇ।
ਜੀ, ਤੇ ਕੀ ਕੀ ਸੁਜੈਸ਼ਨ ਹੈਗੇ ਆ ਤੁਹਾਡੇ ਵੱਲੋਂ?
ਮੇਨ ਤਾਂ ਸੁਜੈਸ਼ਨ ਹੈ ਵੀ ਜਿਹੜੇ ਇੱਥੇ ਦੇ ਨੌਜਵਾਨ ਹੈ, ਖਾਸ ਕਰਕੇ ਜੋ ਬੋਲੀ ਜਾਣਦੇ ਆ ਅੰਗਰੇਜ਼ੀ, ਜੋ ਉਹਨਾਂ ਦੇ ਕਲਚਰਲ ਅਪਬ੍ਰਿੰਗਿੰਗ ਨੂੰ ਜਾਣਦੇ ਆ, ਉਹ ਉਹਨਾਂ ਨੂੰ ਹੈਲਪ ਕਰ ਸਕਦੇ ਆ ਵੀ ਯੂਥ ਫॉर ਯੂਥ ਜਾਂ ਨੌਜਵਾਨ ਨੌਜਵਾਨਾਂ ਦੇ ਲਈ। ਸੋ ਉਹ ਮੇਨ ਸੁਝਾਅ ਆ ਵੀ ਜਿਹੜੇ ਇੱਥੇ ਦੇ ਆ, ਸਾਨੂੰ ਥੋੜ੍ਹਾ ਜਿਹਾ ਜੁੰਮਾ ਚੱਕਣਾ ਪਊਗਾ, ਕਿਉਂਕਿ ਸਾਨੂੰ ਜ਼ਿਆਦਾ ਪਤਾ। ਜਿਹੜੇ ਕਾਫੀ ਸਿਆਣੇ ਆ, ਉਹ ਪੰਜਾਬ ਦੇ ਵਿੱਚ ਪਲੇ ਆ ਤੇ ਉਹਨਾਂ ਨੂੰ ਇੱਥੇ ਦੀਆਂ ਪ੍ਰੋਬਲਮਾਂ ਇੰਨੀਆਂ ਜ਼ਿਆਦਾ ਪਤਾ ਨਹੀਂ ਹੈ, ਤੇ ਜਿਹੜੇ ਅਸੀਂ ਹੈ, ਅਸੀਂ ਇੱਥੇ ਗੁਜ਼ਰੇ ਹੈ, ਸਾਨੂੰ ਕਲਚਰ ਦਾ ਵੀ ਪਤਾ, ਫਿਰ ਅਸੀਂ ਉਹਨਾਂ ਦੀ ਹੈਲਪ ਜ਼ਿਆਦਾ ਕਰ ਸਕਦੇ ਹਾਂ।
ਜੀ, ਤੇ ਵੈਸੇ ਅਸੀਂ ਇਹ ਜਿਹੜੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜਿਹੜੀ ਸਪੀਚ ਆ, ਉਹ ਵੀ ਤੁਹਾਡੇ ਸਾਹਮਣੇ ਅਸੀਂ ਰੱਖੀਏ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਸਿੱਖ ਫੋਰਮ ਦੇ ਜ਼ਰੂਰ ਸ਼ਮੂਲੀਅਤ ਕਰੋ, ਜਿੰਨੇ ਵੀ ਸਾਡੇ ਜਿਹੜੇ ਦੋਸਤ ਆ, ਜਦੋਂ ਵੀ ਅਗਲੀਆਂ ਗੇਮਾਂ ਵੀ ਹੁੰਦੀਆਂ, ਕਿਉਂਕਿ ਇਹ ਬੜੀਆਂ ਜ਼ਰੂਰੀ ਆ ਸਾਡਾ ਨੈਤਿਕ ਪੱਧਰ ਜਿਹੜਾ ਉੱਪਰ ਚੱਕਣ ਦੇ ਲਈ। ਜਿੱਥੇ ਖੇਡਾਂ ਜਿਹੜੀਆਂ ਸਾਨੂੰ ਸਰੀਰਕ ਤੌਰ ਦੇ ਉੱਤੇ ਬਹੁਤ ਸਟਰੋਂਗ ਬਣਾਉਂਦੀਆਂ, ਉੱਥੇ ਜਿਹੜੀਆਂ ਇਹੋ ਜਿਹੀਆਂ ਵਿਦਵਤਾ ਭਰਪੂਰ ਜਿਹੜੀਆਂ ਗੱਲਾਂ ਆ, ਉਹ ਸਾਨੂੰ ਮਾਨਸਿਕ ਤੌਰ 'ਤੇ ਬੜਾ ਸ਼ਕਤੀਸ਼ਾਲੀ ਕਰਦੀਆਂ ਆ। ਇਹਨਾਂ ਗੱਲਾਂ ਦੇ ਨਾਲ ਸਾਹਿਬਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਸਾਹਿਬਜੀਤ ਸਿੰਘ ਤੇ ਮੈਂ ਅੱਜ ਟੌਪਿਕ ਜਿਹੜਾ ਚੁਣਿਆ, ਮੈਂ ਨੋ ਲਿਮਿਟ ਨੌਜਵਾਨੀ ਤੇ ਬੋਲੂੰਗਾ। ਤੇ ਮੇਰਾ ਬੈਕਗ੍ਰਾਉਂਡ, ਮੈਂ ਇਕਨੋਮਿਸਟ ਹੈ। ਮੈਂ ਆਸਟ੍ਰੇਲੀਅਨ ਨੈਸ਼ਨਲ ਯੂਨੀਵਰਸਿਟੀ ਕੈਨਬਰਾ ਦੇ ਵਿੱਚ ਪੜ੍ਹਿਆ ਤੇ ਫਿਰ ਉਸ ਤੋਂ ਬਾਅਦ ਮੈਂ ਆਸਟ੍ਰੇਲੀਅਨ ਪਾਰਲੀਮੈਂਟ ਵਿੱਚ ਵੀ ਕੰਮ ਕੀਤਾ, ਵਰਲਡ ਬੈਂਕ ਵਿੱਚ ਵੀ ਕੰਮ ਕੀਤਾ, ਤੇ ਹੁਣ ਮੈਂ ਕ੍ਰੀਏਟ ਐਡਵਾਈਜ਼ਰੀ, ਛੋਟੀ ਐਡਵਾਈਜ਼ਰੀ ਫਰਮ ਹੈ, ਬ੍ਰਿਸਬਨ ਦੇ ਵਿੱਚ ਕੰਮ ਕਰਦਾ। ਤੇ ਉੱਥੇ ਤੁਹਾਨੂੰ ਪਤਾ 2032 ਦੇ ਵਿੱਚ ਓਲੰਪਿਕਸ ਤੇ ਪੈਰਾਲੰਪਿਕਸ ਹੋਣੀਆਂ, ਤੇ ਉਹਦਾ ਮੈਂ ਜ਼ਿਆਦਾ ਐਡਵਾਈਸ ਦਿੰਦਾ ਹਾਂ। ਸੋ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਐਕਨੋਲਜਮੈਂਟ ਆਫ ਕੰਟਰੀ ਕਰ ਲਵਾਂ। ਜਿਵੇਂ ਤੁਹਾਨੂੰ ਪਤਾ ਹੈ, ਇੱਥੇ ਦੇ ਜਿਹੜੇ ਇੰਡੀਜਨਸ ਲੋਕ ਹੈ, ਜਿਹੜੇ ਇੱਥੇ ਦੇ ਲੋਕ ਹੈ, ਉਹਨਾਂ ਨੂੰ ਡਾਰੋਗ ਲੋਕ ਕਹਿੰਦੇ ਆ, ਕੈਂਟਰਬਰੀ ਬੈਂਕਸਟਾਊਨ ਏਰੀਆ ਦੇ ਵਿੱਚ। ਤੇ ਜੇ ਤੁਸੀਂ ਸਾਡਾ ਇਤਿਹਾਸ ਦੇਖੋ ਤੇ ਉਹਨਾਂ ਦਾ ਵੀ ਇਤਿਹਾਸ ਦੇਖੋ, ਕਾਫੀ ਮੇਲ ਖਾਂਦਾ। ਉਹਨਾਂ ਨੇ ਵੀ ਗੌਰਮੈਂਟ, ਇੱਥੇ ਦੀ ਗੌਰਮੈਂਟ ਨੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਵਾਈਪ ਆਊਟ ਕਰ ਦਈਏ। ਸੋ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਹੈ, ਸਾਡੇ ਨਾਲ ਵੀ ਬਹੁਤ ਮਿਲਦਾ। ਸੋ ਇਹ ਵੀ ਬਹੁਤ ਜ਼ਰੂਰੀ ਗੱਲ ਖਿਆਲ ਵਿੱਚ ਰੱਖਣੀ ਚਾਹੀਦੀ ਹੈ। ਸੋ ਅੱਜ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਵਿਚਾਰ ਸਾਂਝੇ ਕਰੂੰਗਾ। ਟੌਪਿਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ challenges for Sikh youth in Western society, unique identity and sense of belonging. ਤੇ ਮੈਂ ਅੱਜ ਤੁਹਾਡੇ ਲਈ ਯੂਥ ਪਰਸਪੈਕਟਿਵ ਜਾਂ ਨੌਜਵਾਨੀ ਦਾ ਪੱਖ ਰੱਖੂੰਗਾ। ਤੇ ਮੈਂ ਵਿੱਚ ਥੋੜ੍ਹੇ ਜਿਹੇ, ਜਿਵੇਂ ਪੰਜਾਬੀ ਵਿੱਚ ਕਹਿੰਦੇ ਮਿਲਗੋਭਾ, ਮੈਂ ਵਿੱਚ ਅੰਗਰੇਜ਼ੀ ਵੀ ਬੋਲੂੰਗਾ, ਵਿੱਚ ਪੰਜਾਬੀ ਦੇ ਵਿੱਚ ਵੀ ਬੋਲੂੰਗਾ। ਸੋ ਮੈਂ ਐਂਡ ਦੇ ਵਿੱਚ ਸੁਝਾਅ ਵੀ ਦਊਂਗਾ ਵੀ how can we support youth to build their connection to Sikhi and feel stronger in their identity. ਸੋ ਸਾਡੇ ਨੌਜਵਾਨ ਕੀ ਸੋਚਦੇ ਹਨ?
ਮੈਨੂੰ ਕਈ ਵਾਰੀ ਬਹੁਤ ਵਧੀਆ ਲੱਗਦਾ ਵੀ ਜਿਹੜੇ ਤੁਸੀਂ ਸਿਆਣੇ ਆ, ਤੁਸੀਂ ਸਾਡੇ ਖਿਆਲ ਬਾਰੇ ਤੁਸੀਂ ਗੈਸ ਕਰਦੇ ਆ। ਸੋ ਮੈਂ ਸੋਚਿਆ ਵੀ ਮੈਂ ਥੋੜ੍ਹੇ ਜਿਹੇ ਨੌਜਵਾਨਾਂ ਨੂੰ ਆਪੇ ਪੁੱਛਾਂ ਵੀ ਉਹਨਾਂ ਦੇ ਕੀ ਸੁਝਾਅ ਹੈ, ਤੇ ਮੈਂ ਅੱਜ ਉਹਨਾਂ ਦੇ ਜਵਾਬ ਤੁਹਾਡੇ ਨਾਲ ਸਾਂਝੇ ਕਰਾਂਗਾ। ਤੇ ਮੈਂ ਅੱਜ 10 ਇੰਟਰਵਿਊਆਂ ਕੀਤੀਆਂ ਪਿਛਲੇ 2-3 ਹਫ਼ਤਿਆਂ ਦੇ ਵਿੱਚ, ਤੇ ਮੈਂ ਇੱਕ ਤਰ੍ਹਾਂ ਦਾ ਬੰਦਾ ਨਹੀਂ ਚੁਣਿਆ, ਮੈਂ ਲੇਡੀਜ਼ ਵੀ ਚੁਣੀਆਂ, ਬੰਦੇ ਵੀ ਚੁਣੇ ਆ, ਕਈ ਜਿਹੜੇ ਗੁਰਦੁਆਰਾ ਸਾਹਿਬ ਹਰੇਕ ਹਫ਼ਤੇ ਜਾਂਦੇ ਆ, ਕਈ ਜਿਹੜੇ ਕਲਾਸਿਸ ਲੈਂਦੇ ਆ, ਕਈ ਜਿਹੜੇ ਤੁਹਾਨੂੰ ਪਤਾ ਵੱਡੇ ਦਿਹਾੜੇ ਜਿਵੇਂ ਵਿਸਾਖੀ ਜਾਂ ਬੰਦੀ ਛੋੜ ਦਿਵਸ ਤੇ ਹੀ ਵੜਦੇ ਆ ਗੁਰਦੁਆਰਾ। ਸੋ ਕਈਆਂ ਦੇ ਪੱਗਾਂ ਨੇ, ਕਈਆਂ ਦੇ ਨਹੀਂ ਪੱਗਾਂ। ਸੋ ਮੈਂ ਸਾਰਿਆਂ ਦੇ ਵਿੱਚ ਵਿਚਾਰ ਰੱਖੇ ਹੋਏ, ਕਿਉਂਕਿ ਅਸੀਂ ਸਾਰੇ ਸਿੱਖ ਹੈ, ਸੋ ਮੈਂ ਸਾਰਿਆਂ ਦੇ ਵਿਚਾਰ ਲਏ ਆ। ਸੋ ਮੈਂ ਕੁਐਸਚਨ ਕੀ ਪੁੱਛੇ? ਮੈਂ ਤਿੰਨ ਕੁਐਸਚਨ ਪੁੱਛੇ ਸੀਗੇ। So what are some of the key challenges faced by Sikh youth and teenagers in preserving identity and staying connected to Sikhi? ਦੂਜਾ ਕੁਐਸਚਨ ਮੈਂ ਪੁੱਛਿਆ ਸੀ ਵੀ how can we create more inclusive environments within our gurdwaras and cultural spaces to make youth feel truly seen and valued? ਤੇ ਤੀਜਾ ਕੁਐਸਚਨ ਮੈਂ ਪੁੱਛਿਆ ਸੀ ਵੀ what programs, resources or initiatives have you seen that build youth's connection with Sikhi or promote a sense of belonging? ਸੋ ਮੈਂ ਸਲਾਈਡ ਬਾਈ ਸਲਾਈਡ ਹਰੇਕ ਕੁਐਸਚਨ ਨੂੰ ਤੁਹਾਡੇ ਨਾਲ ਮੈਂ ਉਹਨਾਂ ਦੇ ਵਿਚਾਰ ਸਾਂਝੇ ਕਰੂੰਗਾ। ਤੇ ਇਹ ਮੇਰੇ ਵਿਚਾਰ ਨਹੀਂ ਹੈ, ਮੇਰੇ ਕਈ ਵਿਚਾਰ ਇਹਨਾਂ ਨਾਲ ਮੈਂ ਐਗਰੀ ਵੀ ਕਰਦਾ, ਕਈ ਵਿਚਾਰਾਂ ਦੇ ਨਾਲ, ਤੁਹਾਨੂੰ ਪਤਾ ਹਰੇਕ ਬੰਦੇ ਦੇ ਵਿਚਾਰ ਜੁਦੇ ਹੁੰਦੇ ਆ, ਪਰ ਮੈਂ ਐਨ ਆਬਜੈਕਟਿਵਲੀ ਜੋ ਉਹਨਾਂ ਨੇ ਮੈਨੂੰ ਦੱਸਿਆ ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਕਿਉਂਕਿ ਉੱਦਾਂ ਦੇ ਜਿਹੜੇ ਹੈਗੇ ਆ ਉਹ ਅਸਲ 'ਚ ਆਡੀਅੰਸ ਵਿੱਚ ਨਹੀਂ ਬੈਠੇ, ਸੋ ਉਹਨਾਂ ਦਾ ਵੀ ਪੱਖ ਸੁਣਨਾ ਬਹੁਤ ਜ਼ਰੂਰੀ ਹੈ। Number 2, how to create more inclusive environments within our gurdwaras and cultural spaces to make youth feel valued. Encourage ਵਿਚਾਰ, ਉਹ ਕਹਿੰਦੇ ਆ ਵੀ a sharing of perspectives, ਉਹਨਾਂ ਨੂੰ ਆਏਂ ਨਾ ਹੋਵੇ ਵੀ ਜੇ ਉਹ ਕੁਝ ਕਹਿਣ ਵੀ ਕੋਈ ਉਹਨਾਂ ਦੇ ਪੈ ਜਾਵੇ। It's really important to listen to what everyone has to say. Engaging youth in decision making. ਇਹ ਮੈਨੂੰ ਪਤਾ ਹੈ ਥੋੜ੍ਹਾ ਸ਼ਾਇਦ ਕੰਟਰੋਵਰਸ਼ੀਅਲ ਹੋਊਗਾ ਵੀ ਤੁਹਾਨੂੰ ਪਤਾ ਗੁਰਦੁਆਰਿਆਂ ਦੀ ਕਮੇਟੀਆਂ 'ਚ ਜਦੋਂ ਤੋਂ ਮੈਂ ਬੱਚਾ ਮੈਂ ਦੇਖਿਆ ਬਸ ਕਮੇਟੀਆਂ ਦੇ ਵਿੱਚ ਰੌਲੇ ਹੀ ਪੈਂਦੇ ਆ, ਤੇ ਬੱਚੇ ਵੀ ਉਹ ਦੇਖਦੇ ਆ YouTube ਤੇ ਦੇਖੋ ਲੜਾਈਆਂ ਕਿੰਨੀਆਂ ਹੁੰਦੀਆਂ, ਤਲਵਾਰਾਂ ਚੱਲਦੀਆਂ ਗੁਰਦੁਆਰੇ 'ਚ, ਪਰ ਫੇਰ ਵੀ ਉਹ ਫੇਰ ਵੀ ਕਹਿੰਦੇ ਆ ਵੀ ਅਸੀਂ ਵਿੱਚ ਵੜਨਾ ਚਾਹੁੰਦੇ ਆ। ਤੇ ਮੈਂ ਸਿੱਖ ਗੇਮਾਂ ਦੀ ਕਮੇਟੀ ਨੂੰ ਬਹੁਤ ਹੱਲਾਸ਼ੇਰੀ ਦੇਣਾ ਚਾਹੁੰਦਾ ਵੀ ਉਹਨਾਂ ਨੇ, ਤੁਸੀਂ ਦੇਖੋਗੇ ਵਾਈਸ ਪ੍ਰੈਜ਼ੀਡੈਂਟ ਜੂਨੀਅਰ ਵੀ ਰੱਖੇ ਹੋਏ ਆ, ਸੋ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਹੈ ਤੇ ਉਹਨਾਂ ਨੇ ਇਸ ਆਰਗੇਨਾਈਜੇਸ਼ਨ ਦੇ ਵਿੱਚ ਜੂਨੀਅਰ ਵੀ ਰੱਖੇ ਹੋਏ ਆ ਵੀ ਅਗਲੀ ਜਨਰੇਸ਼ਨ ਨੂੰ ਅਸੀਂ ਕਿਵੇਂ ਅੱਗੇ ਲਿਆਉਂਗੇ। ਸੋ ਮੈਂ ਸਿੱਖ ਗੇਮਸ ਕਮੇਟੀ ਨੂੰ ਵੀ ਬਹੁਤ ਹੱਲਾਸ਼ੇਰੀ ਦੇਣਾ ਚਾਹੂੰਗਾ ਵੀ ਇੱਦਾਂ ਹੀ ਤੁਸੀਂ ਸਿਖਾਓਗੇ, ਤੁਹਾਡੇ ਕੋਲ ਐਕਸਪੀਰੀਅੰਸ ਬਹੁਤ ਹੈ, ਤੁਸੀਂ ਨਾਲ ਰੱਖੋ ਜਿਹੜੇ ਯੰਗ ਬੱਚੇ ਹੈ ਤੇ ਨੌਜਵਾਨ ਹੈ, ਤੇ ਟੈਲੈਂਟ ਬਥੇਰਾ ਹੈ। ਤੁਸੀਂ ਆਹ ਨਹੀਂ ਕਹਿ ਸਕਦੇ ਵੀ ਟੈਲੈਂਟ ਨਹੀਂ ਹੈਗਾ, ਟੈਲੈਂਟ ਬਹੁਤ ਹੈ, ਤੁਸੀਂ ਲਿਆਉਂਦੇ ਨਹੀਂ ਅੰਦਰ। ਇਹ ਸੌਰੀ ਜੇ ਸੱਟ ਲੱਗੀ ਹੈ ਤੁਹਾਨੂੰ, ਪਰ ਇਹ ਓਨੈਸਟ ਟਰੂਥ ਹੈ।
Engaging youth in running programs, camps, etc. ਸਾਨੂੰ ਜਿਹੜੇ ਅਸੀਂ ਇੱਥੇ ਦੇ ਜੰਮੇ ਪਲੇ ਹਾਂ, ਸਾਨੂੰ ਪਤਾ ਜਿਹੜੇ ਇੱਥੇ ਦੇ ਜੰਮੇ ਪਲੇ ਆ, ਉਹਨਾਂ ਦੇ ਨਾਲ ਗੱਲ ਕਿਵੇਂ ਕਰਨੀ ਹੈ। ਤੁਹਾਡਾ ਜਿਹੜਾ ਕਲਚਰ ਹੈ, ਤੁਹਾਡਾ ਅਪਬ੍ਰਿੰਗਿੰਗ ਹੈ, ਤੁਹਾਡਾ ਪੰਜਾਬ ਦਾ ਹੈ, ਉਹ ਵੀ ਬਹੁਤ ਕੀਮਤੀ ਹੈ। ਪਰ ਜਿਹੜੇ ਅਸੀਂ ਹੈ, ਅਸੀਂ ਜਾਣਦੇ ਹਾਂ ਵੀ ਗੋਰੇ ਕੀ ਪੁੱਛਦੇ ਆ ਸਾਨੂੰ। ਸੋ ਅਸੀਂ ਉਹਨਾਂ ਨਾਲ ਹੈਲਪ ਕਰ ਸਕਦੇ ਹਾਂ ਤੇ ਮੈਂ ਸੁਝਾਅ ਵੀ ਦਊਂਗਾ ਥੋੜ੍ਹੀ ਜਿਹੀ ਦੇਰ 'ਚ, ਮੈਂ ਬਸ ਪ੍ਰੋਬਲਮ ਨਹੀਂ ਦੱਸ ਰਿਹਾ। ਚੌਥਾ ਨੰਬਰ ਉਹਨਾਂ ਨੇ ਕਿਹਾ ਵੀ provide workshops to connect youth with Sikh values and beliefs and cater to all demographics. ਤੁਸੀਂ ਦੇਖਿਆ ਹੋਣਾ ਵੀ ਜਦੋਂ ਪੰਜਾਬੀ ਕਲਾਸ ਤੋਂ ਬਾਅਦ, 10ਵੀਂ 12ਵੀਂ ਤੋਂ ਬਾਅਦ ਫਿਰ ਜਿਹੜੇ ਨੌਜਵਾਨ ਹੈ, ਉਹ ਮੁੜ ਕੇ ਜਦੋਂ ਤੱਕ ਪੇਰੈਂਟਸ ਦਾ ਉਹਨਾਂ ਦਾ ਰੋਬ ਪੈਂਦਾ ਉਹਨਾਂ ਤੇ, ਉਦੋਂ ਤੱਕ ਗੁਰਦੁਆਰਾ ਸਾਹਿਬ ਆਈ ਜਾਂਦੇ ਆ, ਉਸ ਤੋਂ ਬਾਅਦ ਨਹੀਂ ਆਉਂਦੇ। ਸੋ ਜਿਹੜਾ ਉਹ ਮਿਡਲ ਸਟੇਜ ਹੈ 20 ਤੋਂ 35, ਉਹਨਾਂ ਨੂੰ ਕਿਵੇਂ ਲਿਆਉਣਾ? ਸੋ ਕਈਆਂ ਨੂੰ ਆਏਂ ਹੁੰਦਾ ਵੀ ਜਦੋਂ ਉਹ 20 ਸਾਲ ਤੋਂ ਉੱਪਰ ਹੋ ਜਾਂਦੇ, ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਜਦੋਂ ਛੋਟੇ ਸੀਗੇ, ਅਸੀਂ ਪੰਜਾਬੀ ਕਲਾਸ ਤੇ ਨਹੀਂ ਗਏ, ਪਰ ਹੁਣ ਸਾਨੂੰ ਪਤਾ ਲੱਗ ਗਿਆ ਵੀ ਮਾਂ ਬੋਲੀ ਸਿੱਖਣ ਦਾ ਕਿੰਨਾ ਫਾਇਦਾ ਹੈ। ਫਿਰ ਉਹਨਾਂ ਲਈ ਵੀ ਕੇਟਰ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜ਼ਿਆਦਾ ਪੰਜਾਬੀ ਕਲਾਸਿਸ ਤਾਂ ਜਿਹੜੇ you know ਪਹਿਲੀ ਤੋਂ ਛੇਵੀਂ ਤੱਕ ਹੈਗੇ ਆ। ਤੇ sharing resources, where to learn more. ਤੇ ਮੈਂ ਐਂ ਵੀ ਕਹੂੰਗਾ ਵੀ ਇਹ ਜਿਹੜੇ ਪ੍ਰੋਬਲਮਸ ਮੈਨੂੰ ਦੱਸੀਆਂ ਇਹਨਾਂ ਨੇ, ਇਹ ਕਾਫੀ ਰਿਸੋਰਸਸ ਪਹਿਲਾਂ ਹੀ ਹੈਗੇ ਆ, ਸੋ ਉਹਨਾਂ ਨਾਲ ਸ਼ੇਅਰ ਵੀ ਕਰਨੇ ਚਾਹੀਦੇ ਆ ਹੋਰ ਵਧੀਆ ਤਰ੍ਹਾਂ ਤਰੀਕੇ ਦੇ ਨਾਲ। ਫਿਰ ਮੈਂ ਪੰਜ ਰੈਕਮੈਂਡੇਸ਼ਨਸ ਕੱਢੀਆਂ ਵਿੱਚ। So number 1, provide more opportunities for youth to have their questions answered. Number 2, ਜਿਹੜਾ ਮੇਰਾ ਰੈਕਮੈਂਡੇਸ਼ਨ ਹੈ ਵੀ engage youth in community decision making, ਵੀ ਤੁਸੀਂ ਇਕੱਠੇ ਜੋੜੋ। ਵੀ ਸਾਡੇ ਕੰਮ ਤੇ ਆਏਂ ਹੁੰਦਾ ਵੀ ਕੋਈ ਕਦੇ ਸੀਨੀਅਰ ਬੰਦਾ ਇਕੱਲੇ ਕਾਫੀ ਤੇ ਨਹੀਂ ਜਾਂਦਾ, ਜੂਨੀਅਰ ਨੂੰ ਨਾਲ ਲੈ ਕੇ ਜਾਂਦੇ, ਵੀ ਫਿਰ ਕਨੈਕਸ਼ਨ ਅਗਲੀ ਜਨਰੇਸ਼ਨ, ਜੇ ਸੀਨੀਅਰ ਨੇ ਰਿਟਾਇਰ ਹੋ ਜਾਣਾ, ਫਿਰ ਉਹ ਐਟਲੀਸਟ ਕਨੈਕਸ਼ਨ ਬਣਿਆ ਰਹੂਗਾ। ਜੇ ਸਿੱਖ ਗੇਮਾਂ ਦੇ ਵਿੱਚੋਂ, ਕਮੇਟੀ ਦੇ ਵਿੱਚੋਂ ਕੋਈ ਰਿਟਾਇਰ ਹੋ ਗਿਆ, ਤੇ ਫਿਰ ਜਿਹੜੇ ਯੰਗ ਹੈ ਉਹ ਟੇਕ ਓਵਰ ਕਰ ਸਕਦੇ। ਲਾਸਟ ਦੇ ਵਿੱਚ ਮੈਂ ਥੀਮ ਤੁਹਾਡੇ ਲਈ ਇਹ ਛੱਡਣਾ ਚਾਹੁੰਦਾ ਵੀ ਕੀ ਇਨਗਰੀਡੀਐਂਟ ਸਾਰੀ ਚੀਜ਼ ਦੇ ਵਿੱਚ, ਜਿਵੇਂ ਗੁਰਬਾਣੀ ਦੇ ਵਿੱਚ ਵੀ ਕਹਿੰਦੇ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਪ੍ਰੇਮ ਦੇ ਨਾਲ ਯੂਥ ਦੇ ਨਾਲ ਇੰਟਰੈਕਟ ਕਰਿਆ ਕਰੋ। ਜੇ ਤੁਸੀਂ ਪ੍ਰੇਮ ਦੇ ਨਾਲ ਕਰੋਗੇ ਇੰਟਰੈਕਟ, ਫਿਰ ਉਹ ਤੁਹਾਡੇ ਨਾਲ ਵੀ ਇੰਟਰੈਕਟ ਕਰਨਗੇ। ਨੁਕਸ ਨਹੀਂ ਕੱਢਣੇ। ਸਾਰੇ ਯੂਥ ਕਾਫੀ ਇੰਟਰਸਟਿਡ ਹੈ, ਕਾਫੀ ਜੁੜਨਾ ਵੀ ਚਾਹੁੰਦੇ ਹੈ, ਤੇ ਉਹਨਾਂ ਨੂੰ ਤੁਸੀਂ ਇਕੱਠੇ ਲਿਆਇਆ ਕਰੋ। ਤੇ ਮੈਂ thank you ਵੀ ਕਰਨਾ ਚਾਹੁੰਦਾ ਵੀ ਜਿਹੜੇ ਸਾਰੇ ਜਣਿਆਂ ਨੇ ਮੈਨੂੰ ਕੀਮਤੀ ਸਮਾਂ ਕੱਢ ਕੇ ਮੈਨੂੰ ਇੰਟਰਵਿਊ ਕਰਾਇਆ ਮੈਥੋਂ, ਤੇ ਉਹਨਾਂ ਨੇ ਵਿਚਾਰ ਵੀ ਬਹੁਤ ਸੋਚ ਕੇ ਸਮਝ ਕੇ ਮੈਨੂੰ ਦੱਸਿਆ। ਤੇ ਕਈ ਇਹਨਾਂ ਵਿੱਚੋਂ ਬਹੁਤੇ ਉਹਨਾਂ ਦਾ ਸਿੱਖੀ ਦੇ ਨਾਲ ਇੰਨਾ ਲਗਾਓ ਨਹੀਂ ਹੈਗਾ ਹੁਣ, ਪਰ ਉਹ ਫੇਰ ਵੀ ਉਹਨਾਂ ਨੇ ਜਵਾਬ ਦਿੱਤੇ ਸੀਗੇ। ਸੋ ਇਹ ਤੁਹਾਨੂੰ ਦੱਸਦਾ ਵੀ ਭੁੱਖ ਹੈਗੀ ਹੈ ਨੌਜਵਾਨਾਂ ਦੇ ਵਿੱਚ ਜੁੜਨ ਦੇ ਵਿੱਚ। ਤੇ ਇੰਨੇ ਕਹਿੰਦੇ ਹੋਏ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ। ਤੇ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਜਾਂ ਗੱਲ ਕਰਨੀ ਹੈ, ਮੈਂ ਇੱਥੇ ਹੀ ਹੋਊਂਗਾ ਅੱਜ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਦੱਸ ਖਾਂ ਸ਼ਹਿਰ ਲਾਹੌਰ ਅੰਦਰ ਬਈ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਨਾਲੇ ਦੱਸ ਖਾਂ ਉੱਥੋਂ ਦੀਆਂ ਇੱਟਾਂ ਕਿੰਨੀਆਂ ਟੁੱਟੀਆਂ ਤੇ ਕਿੰਨੀਆਂ ਸਾਰੀਆਂ ਨੇ।
ਬਹੁਤ ਧੰਨਵਾਦ ਤਾਰਾ ਸਿੰਘ ਬੋਪਰਾ ਜੀ, ਜਿਨ੍ਹਾਂ ਨੇ ਥੋੜ੍ਹੀ ਬਹੁਤ ਸਾਨੂੰ ਯਾਦ ਜਿਹੜੀ ਹੈ ਲਾਹੌਰ ਦਰਬਾਰ ਦੀ, ਸਿੱਖ ਰਾਜ ਦੀ, ਆਪਣੇ ਇਸ ਗੀਤ ਰਾਹੀਂ ਵੀ ਦਵਾ ਦਿੱਤੀ ਹੈ। ਇਸ ਤੋਂ ਬਾਅਦ ਸਾਡੇ ਕੋਲ ਜੋਗਿੰਦਰ ਸਿੰਘ ਸੋਹੀ ਜੀ।
ਪੈਲੀ ਲੈ ਕੇ ਠੇਕੇ ਤੇ ਜੱਟ ਨੇ ਲਾਤਾ 11 21, ਉੱਤੋਂ ਭਾਅ ਨਾ ਮਿਲਿਆ ਨੀ, ਲੱਗਦਾ ਫਸ ਗਈ ਜਾਨ ਕੜਿੱਕੀ। ਉੱਤੋਂ ਭਾਅ ਨਾ ਮਿਲਿਆ ਨੀ, ਲੱਗਦਾ ਫਸ ਗਈ ਜਾਨ ਕੜਿੱਕੀ। ਲਾਂਬੂ ਲੱਗ ਗਏ ਸੱਧਰਾਂ ਨੂੰ, ਲਾਂਬੂ ਲੱਗ ਗਏ ਸੱਧਰਾਂ ਨੂੰ, ਵਗਦਾ ਅੱਖੀਆਂ ਵਿੱਚੋਂ ਪਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਣੀ। ਠੁੱਡੇ ਵੱਜਦੇ ਫਸਲਾਂ ਨੂੰ, ਰੁਲਦੀ ਮੰਡੀਆਂ ਵਿੱਚ ਕਰਸਾਣੀ।
ਮੇਰੀ ਕਵਿਤਾ ਬਾਬੇ ਨਾਨਕ ਤੇ ਹੈ। ਮੇਰੇ ਜਿਹੜੇ ਆਪਣੇ ਵਿਚਾਰ ਨੇ, ਉਹ ਮੈਂ ਇੱਦਾਂ ਪੇਸ਼ ਕਰਨ ਲੱਗਿਆ। ਨਾਨਕ ਅੱਜ ਕੈਦ ਹੈ ਦੀਵਾਰਾਂ 'ਚ, ਨਾਨਕ ਅੱਜ ਕੈਦ ਹੈ ਦੀਵਾਰਾਂ 'ਚ, ਫੋਟੋਆਂ 'ਚ, ਕਿਤਾਬਾਂ 'ਚ, ਗ੍ਰੰਥਾਂ 'ਚ। ਨਾਨਕ ਦੇ ਵਿਚਾਰਾਂ ਨੂੰ ਬਾਹਰ ਆਉਣ ਦਿਓ, ਨਾਨਕ ਦੇ ਫਲਸਫੇ ਨੂੰ ਫੈਲਣ ਦਿਓ। ਨਾਨਕ ਲੋਕਾਂ ਤੱਕ ਪਹੁੰਚਦਾ ਰਿਹਾ, ਕੀ ਉੱਤਰ, ਕੀ ਦੱਖਣ, ਕੀ ਪੂਰਬ, ਕੀ ਪੱਛਮ, ਕੀ ਦੇਸ਼, ਕੀ ਵਿਦੇਸ਼, ਤੁਰਦਾ ਰਿਹਾ, ਥੱਕਿਆ ਨਹੀਂ, ਅੱਕਿਆ ਨਹੀਂ।
ਅੱਛਾ, ਆਪਾਂ ਬਾਹਰਲੇ ਮੁਲਕ 'ਚ ਆਏ ਹਾਂ ਤੇ ਆਪਣਾ ਮੁਲਕ ਵੀ ਭੁੱਲਣਾ ਨਹੀਂ ਚਾਹੀਦਾ। ਉਹਦੇ ਬਾਰੇ ਬਾਹਰਲੇ ਤੇ ਅੰਦਰ ਮੁਲਕ ਦੀਆਂ ਮੈਂ ਤੁਹਾਨੂੰ ਦੋ ਚਾਰ ਲਾਈਨਾਂ ਸੁਣਾਉਣ ਲੱਗਿਆ, ਜ਼ਰਾ ਸੁਣ ਕੇ। ਇਹ ਬਲਵਿੰਦਰ ਸਿੰਘ ਢਿੱਲੋਂ ਬਰਸਾਲ ਦੀ, ਜਗਰਾਉਂ ਵਾਲੇ ਦੀ ਲਿਖੀ ਹੋਈ ਕਵਿਤਾ। ਕਹਿੰਦਾ, ਜਿੱਥੇ ਆ ਕੇ ਵਸ ਗਏ ਹਾਂ, ਸਾਡੀ ਜਿੰਦ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਪਰ ਮੇਰੇ ਪਿੰਡ ਵਰਗਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਪਰ ਮੇਰੇ ਪਿੰਡ ਵਰਗਾ ਨਹੀਂ। ਭੁੱਲੇ ਨਾ ਉਹ ਸੱਜਣ ਜਿਹੜੇ, ਕੁਲਦੀਪ ਤੇ ਤਾਰਾ ਸਿੰਘ ਵਰਗੇ, ਭੁੱਲੇ ਨਾ ਉਹ ਸੱਜਣ ਜਿਹੜੇ ਨਾਲ ਖੇਡਦੇ ਪੜ੍ਹਦੇ ਸੀ, ਯਾਰ ਭਰਾਵਾਂ ਵਰਗੇ ਜਿਹੜੇ ਦੁੱਖ ਸੁੱਖ ਵੇਲੇ ਖੜ੍ਹਦੇ ਸੀ। ਪੈਸਾ ਤਾਂ ਪਾ ਲਿਆ ਏ, ਪੈਸਾ ਤਾਂ ਮਿਲ ਗਿਆ ਏ, ਪਰ ਯਾਰਾਂ ਬਿਨ ਸਰਦਾ ਨਹੀਂ। ਇਹ ਮੁਲਕ ਤਾਂ ਸੋਹਣਾ ਏ, ਪਰ ਮੇਰੇ ਪਿੰਡ ਵਰਗਾ ਨਹੀਂ।
ਇੱਕ ਨਿਵੇਕਲੀ ਜਿਹੀ ਮਾਂ, ਇੱਕ ਨਿਵੇਕਲੀ ਜਿਹੀ ਕੋਈ ਥਾਂ ਹੋਵੇ, ਜਿੱਥੇ ਮੈਂ ਹੋਵਾਂ, ਮੇਰੀ ਮਾਂ ਹੋਵੇ। ਦੂਰੋਂ ਭੱਜਦੀ ਆਵਾਂ, ਘੁੱਟ ਜੱਫੀ ਪਾਵਾਂ, ਮੇਰੇ ਸਿਰ ਤੇ ਉਹਦੀ ਛਾਂ ਹੋਵੇ। ਫੇਰ ਕਦੇ ਨਾ ਵਿਛੜਾਂ ਜ਼ਿੰਦਗੀ 'ਚ ਪਿਛੜਾਂ, ਮੇਰੇ ਨਾਂ ਤੋਂ ਪਹਿਲਾਂ ਉਹ ਨਾਂ ਹੋਵੇ। ਹਰ ਰਾਤ ਸੁਪਨੇ ਵਿੱਚ ਉਹ ਮਿਲਣ ਆਵੇ, ਨੀਂਦ ਖੁੱਲ੍ਹ ਜਾਵੇ, ਉਹ ਨਾ ਜਾਵੇ। ਉਹਦੀਆਂ ਯਾਦਾਂ ਦੀ ਮੈਂ ਪੰਡ ਖੋਲ੍ਹਾਂ।